ਗੁਮਸ਼ੁਦਾ 20 ਸਾਲਾ ਲੜਕੀ 7 ਦਿਨ ਬਾਅਦ ਮਿਲੀ ਧਾਰਮਿਕ ਸਥਾਨ ਤੇ ਸੇਵਾ ਕਰਦੀ, ਨੰਬਰ ਘੱਟ ਆਉਣ ਤੇ ਘਰਦਿਆਂ ਵੱਲੋਂ ਸਮਝਾਉਣ ਤੋਂ ਬਾਅਦ ਆਪ ਚਲੀ ਗਈ ਸੀ ਘਰੋਂ, ਘਰ ਵਾਪਸ ਆ ਕੇ ਫੁੱਟ-ਫੁੱਟ ਕੇ ਰੋਈ ਲੜਕੀ। 28 ਅਪ੍ਰੈਲ ਨੂੰ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਤੋਂ ਗੁੰਮ ਹੋਈ 20 ਸਾਲਾ ਲੜਕੀ ਡੇਰਾ ਬਿਆਸ ਦੇ ਧਾਰਮਿਕ ਸਥਾਨ ਤੇ ਸੇਵਾ ਕਰਦੀ ਹੋਈ ਮਿਲੀ ਅਤੇ ਪੁਲਿਸ ਦੇ ਸਹਿਯੋਗ ਨਾਲ ਪਰਿਵਾਰ ਨੂੰ ਵਾਪਸ ਮਿਲ ਗਈ। ਪਰਿਵਾਰ ਅਨੁਸਾਰ ਪਹਿਲਾਂ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗਈ ਸੀ ਅਤੇ 2 ਦਿਨ ਉੱਥੇ ਹੀ ਰਹੀ ਅਤੇ ਉੱਥੇ ਬਰਤਨ ਸਾਫ਼ ਕਰਨ ਦੀ ਸੇਵਾ ਕਰਦੀ ਰਹੀ ਅਤੇ ਬਾਅਦ ਵਿੱਚ ਉੱਥੋਂ ਡੇਰਾ ਬਿਆਸ ਵਿਖੇ ਚਲੀ ਗਈ ਸੀ ਅਤੇ 4 ਦਿਨ ਤੋਂ ਉੱਥੇ ਹੀ ਰਹਿ ਕੇ ਸੇਵਾ ਕਰ ਰਹੀ ਸੀ। ਇਸ ਦੌਰਾਨ ਉਸ ਦਾ ਕਾਲਜ ਦਾ ਬੈਗ ਵੀ ਉਸ ਦੇ ਮੋਢੇ ਤੇ ਹੀ ਸੀ। ਲੜਕੀ ਵੱਲੋਂ ਨੰਬਰ ਘੱਟ ਆਉਣ ਤੋਂ ਬਾਅਦ ਘਰਦਿਆਂ ਵੱਲੋਂ ਹਲਕਾ ਜਿਹਾ ਡਾਂਟਣ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ ਸੀ ਅਤੇ ਅੱਜ ਉਹ ਵਾਪਸ ਆ ਕੇ ਆਪਣੇ ਮਾਂ-ਪਿਓ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਈ, ਜਿਸ ਤੋਂ ਜ਼ਾਹਰ ਹੈ ਕਿ ਉਸ ਨੂੰ ਆਪਣੇ ਚੁੱਕੇ ਕਦਮ ਦਾ ਪਛਤਾਵਾ ਹੋ ਰਿਹਾ ਸੀ। ਉੱਥੇ ਹੀ ਐਸਐਚਓ ਥਾਣਾ ਸਿਟੀ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਲੜਕੀ ਬਿਲਕੁਲ ਸਹੀ ਸਲਾਮਤ ਹੈ ਤੇ ਧਾਰਮਿਕ ਸਥਾਨ ਤੇ ਰਹਿ ਕੇ ਸੇਵਾ ਕਰ ਰਹੀ ਸੀ। ਉਸ ਦੇ ਬਿਆਨ ਲੈ ਕੇ ਉਸ ਦੇ ਘਰਦਿਆਂ ਦੇ ਸਪੁਰਦ ਕਰ ਦਿੱਤਾ ਗਿਆ ਹੈ।
ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ, ਦਰਬਾਰ ਸਾਹਿਬ ਤੋਂ ਡੇਰਾ ਬਿਆਸ ਆ ਗਈ ਸੀ। ਫਿਰ ਉੱਥੇ 4 ਦਿਨ ਇਹ ਸੇਵਾ ਕਰਦੀ ਰਹੀ। ਸੇਵਾ ਪਹਿਲਾਂ ਡੇਰਾ ਉੱਥੇ ਗੋਲਡਨ ਟੈਂਪਲ ਇਹਨੇ ਸੇਵਾ ਕੀਤੀ ਆ ਤੇ ਜੋ ਇਹਨੇ ਦੱਸਿਆ, ਫਿਰ ਉਸ ਤੋਂ ਬਾਅਦ ਇਹਨੇ ਡੇਰਾ ਬਿਆਸ ਸੇਵਾ ਕੀਤੀ ਆ। ਔਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ 8 ਵਜੇ, ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ। ਹੁਣ ਪੁਲਿਸ ਨੇ ਸੰਯੋਗ ਨਾਲ ਸਾਨੂੰ ਮਿਲ ਗਈ ਹੈ। ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਥੋੜ੍ਹਾ ਮਾਰਕਸ ਨੰਬਰ ਘੱਟ ਸੀ, ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਹੀ, ਤੇ ਉੱਥੇ ਆਪੇ ਹੀ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸ 'ਚ ਜਾ ਕੇ। ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦੇ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ, ਤੇ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ।
ਮਿਤੀ 28/4/25 ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਪੁਨੀਤ ਰਾਏ ਜੀ, ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ। ਸੋ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਦੀ ਸੇਫਟੀ ਨੂੰ ਲੈ ਕੇ ਵੀ। ਸੋ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਇਆਂ ਅਸੀਂ ਮੁਕੱਦਮਾ ਦਰਜ ਕੀਤਾ ਔਰ ਐਜ਼ ਪਰ ਸੀਨੀਅਰਸ ਆਫੀਸਰਸ ਦੀ ਜਿਹੜੀ ਆ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟਰੇਸ ਕਰਨ ਲਈ ਫੈਮਿਲੀ ਨੂੰ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ, ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਬਰਾਮਦ ਕਰਕੇ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ। ਹਾਂਜੀ, ਲੜਕੀ ਦੀ ਸਟੇਟਮੈਂਟ ਲਿਖੀ ਹੈ ਜੀ। ਉਹ ਥੋੜਾ ਘਰੇ ਕੋਈ ਮਨਮੁਟਾਵ ਤੋਂ ਚੱਲਦੇ ਆ, ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅੰਮ੍ਰਿਤਸਰ, ਔਰ ਅੰਮ੍ਰਿਤਸਰ ਤੋਂ ਬਾਅਦ ਫਿਰ ਡੇਰਾ ਬਿਆਸ ਚਲੇ ਗਏ ਸੀ। ਔਰ ਅੱਜ ਲਿਆ ਕੇ ਉੱਥੋਂ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਸਹੀ ਸਲਾਮਤ।